ਸਰੰਤਾਨ CIA ਅਤੇ AGT ਆਪਣੀ ਟੀਮ ਜਿਹੜੀ ਹੈ ਇਸ ਵੇਲੇ ਤੇ ਜਿਹੜੇ ਮਾੜੇ ਅਨਸਰਾਂ ਵਾਸਤੇ ਅਸੀਂ ਜਿਹੜੇ ਜੋ ਕਾਰਵਾਈ ਕਰ ਰਹੀ ਸੀਗੀ ਹਾਂ ਇਨਪੁਟ ਬੇਸਡ ਜਿਹੜੀ ਹੈ ਇਹਨਾਂ ਨੇ ਚੇਸ ਕੀਤਾ ਇਸ ਮੋਟਰਸਾਈਕਲ ਨੂੰ ਜਿਹੜਾ ਸਾਈਟ ਤੋਂ ਤੁਹਾਡੇ ਮੇਰੇ ਰਾਈਟ ਸਾਈਡ ਤੋਂ ਆ ਰਿਹਾ ਸੀਗਾ ਜਦੋਂ ਚੇਸ ਕੀਤਾ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਉਹਨੇ ਥਲਨਾਤ ਪਰ ਇਹਨੂੰ ਲਾ ਲਿਆ ਪਰ ਇਹਨੂੰ ਲਾ ਕੇ ਉਥੇ ਮੋਟਰਸਾਈਕਲ ਸੁੱਟ ਕੇ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਜੋ ਜਵਾਬੀ ਫਾਇਰ ਜਿਹੜਾ ਪੁਲਸ ਤੋਂ ਲਵੇ ਕੀਤਾ ਗਿਆ ਹੈਗਾ ਉਹਨੇ ਮਲਟੀਪਲ ਫਾਇਰਸ ਕੀਤੇ ਨੇ ਔਰ ਇੱਕ ਫਾਇਰ ਜਿਹੜਾ ਵਾ ਸਾਡੇ ਟੀਮ ਮੈਂਬਰ ਦੇ ਬੁਲੇਟ ਪ੍ਰੂਫ ਜੈਕਟ ਕਰਕੇ ਬਚਾਅ ਹੋ ਗਿਆ ਨਹੀਂ ਤੇ ਉਹ ਵਾਈਟਲ ਹੋ ਸਕਦਾ ਸੀਗਾ ਵਾਈਟਲ ਪਾਰਟ ਤੇ ਹੋ ਸਕਦਾ ਸੀਗਾ ਔਰ ਜਵਾਬੀ ਫਾਇਰ ਜਿਹੜਾ ਉਹਨੂੰ ਲੱਗੇ ਹੈਗੇ ਉਹਦੇ ਚੋਂ ਉਹਨੂੰ ਫਿਰ ਪੁੱਛਿਆ ਉਹਦੀ ਡਿਟੇਲਸ ਉਹਨੂੰ ਪੁੱਛੀਆਂ ਸੀਗੀਆਂ ਔਰ ਇਮੀਡੀਏਟਲੀ ਉਹਨੂੰ ਬਚਾਉਣ ਵਾਸਤੇ ਉਹਨੂੰ ਹਸਪੀਟਲ ਭੇਜਿਆ ਗਿਆ ਲੇਕਿਨ ਹੁਣੇ ਪਤਾ ਲੱਗਿਆ ਕਿ ਵੀ ਉਹ ਹੀ ਵਾਸ ਡੈਡ ਇਹਨਾਂ ਹਸਪੀਟਲ ਡਾਕਟਰਸ ਨੇ ਡਿਕਲੇਅਰ ਕਰ ਦਿੱਤਾ ਹੈਗਾ ਔਰ ਇਹ ਵਿਅਕਤੀ ਹਰਨੂਰ ਨੂਰ ਕਥੂ ਨੰਗਲ ਏਰੀਆ ਦਾ ਰਹਿਣ ਵਾਲਾ ਉੱਥੋਂ ਦਾ ਆਇਡੈਂਟੀਫਾਈ ਹੋਇਆ ਇਹ ਬੇਸਿਕਲੀ ਰੱਬ ਦਾਸੂਵਾਲ ਔਰ ਅਫਰੀਦੀ ਉਹਨਾਂ ਦਾ ਕਲੋਜ਼ ਐਸੋਸੀਏਟ ਹੈ ਔਰ ਇਹ ਵਿਅਕਤੀ ਪਹਿਲਾਂ ਜਿਹੜਾ ਅ ਅਸੀਂ ਇੱਕ ਬਲੌਕ ਪ੍ਰਧਾਨ ਦੇ ਕੇਸ ਦੇ ਵਿੱਚ ਹਰਮਨ ਸਿੰਘ ਹੋਣ ਦਾ ਮੋਡਿਊਲ ਅਸੀਂ ਬ੍ਰੇਕ ਕੀਤਾ ਸੀਗਾ ਉਹਦੇ ਵਿੱਚ ਵੀ ਰੈਕੀ ਕੀਤੀ ਹੈ ਔਰ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਜਿਹੜਾ ਮਰਡਰ ਹੋਇਆ ਉਹ ਉਹਨਾਂ ਦੇ ਜਿਹੜੇ ਸ਼ੂਟਰ ਨੇ ਉਹਨਾਂ ਦੇ ਨਾਲ ਐਸੋਸੀਏਟਡ ਰਹਾ ਉਹਨਾਂ ਦੇ ਨਾਲ ਪਹਿਲਾਂ ਪਲੈਨਿੰਗ ਦੇ ਵਿੱਚ ਸੀਗਾ ਔਰ ਪਲੈਨਿੰਗ ਪਾਰਟ ਦੇ ਵਿੱਚ ਰੈਕੀ ਪਾਰਟ ਦੇ ਵਿੱਚ ਇਨਵੋਲਡ ਰਹਾ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਸੇ ਪਤਾ ਲੱਗਿਆ ਔਰ ਐਗਜ਼ੀਕਿਊਸ਼ਨ ਦੇ ਵਿੱਚ ਉਹਦਾ ਕੀ ਰੋਲ ਹੈ ਉਹ ਅਸੀਂ ਅਜੇ ਤਪੀਸ਼ ਕੀਤੀ ਜਾ ਰਹੀ ਹੈ ਉਹ ਕਮਿਸ਼ਨਰ ਅੰਮ੍ਰਿਤਸਰ ਜੀ ਤਪੀਸ਼ ਹੋ ਰਹੀ ਹੈ ਅਸੀਂ ਉਹਨਾਂ ਨਾਲ ਐਸੋਸੀਏਟ ਕਰ ਰਹੇ ਹੈਗੇ ਆ ਅਸੀਂ ਸਾਰੀ ਤਪੀਸ਼ ਤੋਂ ਬਾਅਦ ਬਾਕੀ ਕਾਨੂੰਨੀ ਕਲੀਅਰ ਹੋ ਜਾਣੀ ਹੈ ਕਿ ਇਹ ਇਹਨਾਂ ਦਾ ਅਫਰੀਦੀ ਔਰ ਜਿਹੜਾ ਦਾਸੂਵਾਲ ਦਾ ਬਹੁਤ ਕਲੋਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਅਨੰਦਾ ਕਰਦਾ ਸੀ। ਪਰ ਜਿਹੜੇ ਹਰਮਨ ਸੇਖੋਂ ਚ ਪਹਿਲਾਂ 4 ਅਰੈਸਟ ਹੋਏ ਵੀ ਉਹਨਾਂ ਦੇ ਨਾਲ ਵਰਕ ਕਰਦਾ ਇਹ ਉਹ ਚ ਵਾਂਟਡ ਸੀਗਾ ਉਹ ਚ ਵਾਂਟਡ ਸੀਗਾ ਉਹਨਾਂ ਦੇ ਨਾਲ ਕੰਮ ਕਰਦਾ ਰਿਹਾ ਹੈਗਾ। ਹਾਂਜੀ। ਪਹਿਲੇ ਤਾਂ ਸਿਰ ਬਰਾਮਤ ਹੋਈਆਂ ਕੋਈ ਜਿਵੇਂ ਰੇਕੀ ਟਾਈਪ ਸੀ ਜਿਵੇਂ ਇਲੈਕਸ਼ਨ ਦੌਰਾਨ ਜੀ ਗੋਲੀ ਚੱਲਨੀ ਸੀ ਤੁਸੀਂ ਬ੍ਰੇਕ ਆਊਟ ਕੀਤਾ ਕੋਈ ਫੋਟੋ ਵਗੈਰਾ ਜਾਂ ਕੋਈ ਇਹ ਦੇਖੋ ਅਜੇ ਤਾਂ ਪਹਿਲਾ ਪ੍ਰਾਇੋਰਟੀ ਸੀ ਇਹਨੂੰ ਹਸਪੀਟਲ ਲੈ ਕੇ ਜਾ ਕੇ ਬਚਾਉਣ ਦੀ ਕੋਸ਼ਿਸ਼ ਕਰਨਾ ਹਸਪੀਟਲ ਲੈ ਗਏ ਸੀਗੇ। ਬਾਕੀ ਜਿਹੜੀਆਂ ਤਪੀਆਂ ਉਸ ਤੋਂ ਬਾਅਦ ਹੋਣੀਆਂ ਔਰ ਬਾਕੀ ਸੇ ਤਫਤੀਸ਼ ਕਰਾਂਗੇ ਜੋ ਤੱਕ ਸਾਹਮਣੇ ਹੋਵੇ ਦੁਬਾਰਾ ਰਿਕਵਰੀ ਕੀ ਹੋਇਆ ਰਿਕਰੀ ਇੱਕ ਪਿਸਟਲ ਹੈ ਜੀ ਬਿਲਕੁਲ ਜਿਹੜਾ ਹਾਂ ਜਿਹਦੇ ਨਾਲ ਫਾਇਰ ਕੀਤਾ ਉਹ ਠੀਕ ਹੈ ਬਾਕੀ ਤਫਤੀਸ਼ ਹੋਣ ਨਾਲ ਪਤਾ ਲੱਗ ਜਾਏਗਾ ਤੁਹਾਨੂੰ ਅਸੀਂ ਅਪਡੇਟ ਕਰਦੇ ਰਵਾਂਗੇ